ਕਮਲ ਕੌਰ ਦੇ ਕਤਲ ਤੋਂ ਬਾਅਦ ਜਿਹੜੀ ਸਾਰੀ ਜ਼ਿੰਮੇਵਾਰੀ ਹੈ ਜੋ nihang ਨੇ ਭਾਈ amrit pal singh mehro ਤੇ ਉਹਨਾਂ ਦੋਨੇ ਸਾਥੀਆਂ ਨੇ ਲਈ ਹੈ, ਕਿਵੇਂ ਦੇਖਦੇ ਹੋ ਇਸ ਸਾਰੇ ਮਸਲੇ ਨੂੰ, ਕਿੰਨਾ ਕੁ ਸਹੀ ਹੈ ਕਿ ਗਲਤ ਹੈ ਜੀ ਇਹ?
ਅੰਮ੍ਰਿਤਪਾਲ ਮਹਿਰੋਂ, ਉਸ ਦੀਆਂ ਬਹੁਤ ਸਾਰੀਆਂ ਵੀਡੀਓਜ਼ ਉਹਨਾਂ ਦੀਆਂ ਭਾਈ ਸਾਹਿਬ ਦੀਆਂ ਵਾਇਰਲ ਹੋਈਆਂ ਨੇ।
ਜੀ।
ਇੱਕ ਬੀਬੀ ਹੋਰ ਸੀ ਉਹ ਲੁਥਰਾ ਕਰਕੇ, ਕੀ ਦੀਪਿਕਾ ਲੁਥਰਾ ਜੀ, ਮੈਨੂੰ ਪੂਰਾ ਨਾਮ ਨਹੀਂ ਉਹਦਾ ਪਤਾ ਬੀਬੀ ਦਾ, ਤਾਂ ਉਹ ਵੀ ਬਹੁਤ ਗੰਦੇ ਤਰੀਕੇ ਨਾਲ ਵੀਡੀਓ ਬਣਾਉਂਦੀ ਸੀਗੀ।
ਦੀਪਿਕਾ ਲੁਥਰਾ। ਦੀਪਿਕਾ ਲੁਥਰਾ ਜੀ। ਜੀ
ਉਸ ਨੂੰ ਵੀ ਅੰਮ੍ਰਿਤਪਾਲ ਨੇ ਸਮਝਾਇਆ ਸੀ ਆਪਣੇ ਪਿੰਡ ਦੇ ਵਿੱਚ ਬੁਲਾ ਕੇ, ਪਤਾ ਨਹੀਂ ਉਹਦੇ ਪਿੰਡ ਦੇ ਵਿੱਚ ਗਏ ਸੀਗੇ।
ਜੀ ਜੀ ਜੀ।
ਤੇ ਜਦੋਂ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਉਹ ਗੱਲਬਾਤ ਕਰਦੀ ਹੈ, ਯਾਰ ਤੁਸੀਂ ਇੱਦਾਂ, ਯਾਰ ਇੱਦਾਂ, ਉਹ ਕਹਿੰਦਾ ਪਹਿਲਾਂ ਗੱਲ ਸੁਣ, ਸਿਰ ਤੇ ਚੁੰਨੀ ਲੈ, ਮੈਂ ਯਾਰ ਯੂਰ ਨਹੀਂ ਹੈਗਾ, ਯਾਰ ਨਹੀਂ ਕਹਿਣਾ।
ਹੂੰ ਬਿਲਕੁਲ।
ਅਰੇ ਯਾਰ, ਜਿੱਦਾਂ ਹੁਣ ਮੇਰੇ ਪਹਿਲਾਂ ਮੇਰੀ ਚਲੋ।
ਯਾਰ ਨਹੀਂ ਕਹਿਣਾ ਮੈਂ, ਠੀਕ ਆ, ਤੁਹਾਡੇ ਭਰਾ ਵਰਗਾ। ਚੁੰਨੀ ਲੈ ਲਓ, ਅਸੀਂ ਤੁਹਾਡਾ ਸਤਿਕਾਰ ਕਰਦੇ ਆਂ, ਸਿਰ ਤੇ ਚੁੰਨੀ ਲੈ ਲਓ।
ਮੈਂ ਲੋਕਾਂ ਤੇ ਬਹੁਤ ਹੈਰਾਨ ਆ। ਇਹ ਉਹੀ ਲੋਕ ਨੇ ਜੋ ਕਮਲ ਕੌਰ ਦੀਆਂ ਵੀਡੀਓਜ਼ ਨੂੰ ਲਾਈਕ ਕਰਦੇ ਸੀ, ਉਹਨਾਂ ਨੂੰ ਫੋਲੋ ਕਰਦੇ ਸੀਗੇ, ਤੇ ਕਮੈਂਟ ਦਾ ਇੱਕ ਦੂਜਾ ਪਾਸੇ ਇਹ ਵੀ ਹੈ ਕਿ ਉਹ ਕਮੈਂਟ ਦੇ ਵਿੱਚ ਕਹਿੰਦੇ ਨੇ ਕਿ ਗੰਦ ਸਾਫ਼ ਹੋ ਗਿਆ।
ਮੈਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਵੀ ਕਿਹਾ ਕਿ ਲੋਕ ਰਾਏ ਤੁਹਾਨੂੰ ਮੁੱਖ ਰੱਖਣੀ ਚਾਹੀਦੀ ਆ।
ਹੂੰ
ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਆਪ ਹੀ ਦੱਸ ਰਹੇ ਹੋ ਨਾ ਜੀ, ਲੋਕ ਇਸ ਤਰ੍ਹਾਂ ਦੇ ਕਮੈਂਟ ਕਰ ਰਹੇ ਸੀ।
ਜੀ ਜੀ
ਦੂਜੇ ਪਾਸੇ ਸਭ ਤੋਂ ਵੱਡੀ ਉਹ ਕਮਾ ਕੇ ਕੀ ਗਈ ਜੀ ਪਿੱਛੋਂ?
ਜੀ ਬਿਲਕੁਲ।
ਸੰਸਕਾਰ ਤੇ ਕਹਿੰਦੇ ਸਿਰਫ 3-4 ਜਣੇ ਸੀਗੇ, ਮਾਂ, ਭਰਾ ਤੇ ਇੱਕ ਖਰੇ ਭੈਣ, ਪਤਾ ਨਹੀਂ ਹੋਰ ਕੌਣ ਸੀਗਾ, ਤੇ ਇੱਕ ਲਵਾਰਸਾ ਵਾਂਗ ਕਿਤੇ ਉਸ ਦਾ ਸੰਸਕਾਰ ਕੀਤਾ ਗਿਆ।
ਜਦ ਕਿ ਹਾਂ ਜੀ ਜੀ ਜੀ, ਇੱਕ ਭੈਣ ਭਰਾ। ਜਿੱਦਾਂ ਤੁਸੀਂ ਦੀਪਿਕਾ ਲੂਥਰਾ ਦੀ ਗੱਲ ਕੀਤੀ, ਮੈਂ ਇੱਕ ਵਾਰ ਮੁੜ ਤੋਂ ਉਹਦੇ ਸਵਾਲ ਤੇ ਆਉਣਾ ਚਾਹੁੰਦਾ। ਉਹਨੇ ਵੀ ਮਾਫੀ ਮੰਗੀ ਹੈ social media ਦੇ ਆਪਣੇ ਅਕਾਊਂਟ ਤੇ ਲਾਈਵ ਹੋ ਕੇ, ਵੀਡੀਓ ਵੀ ਡਿਲੀਟ ਕੀਤੀਆਂ ਗਈਆਂ ਨੇ ਜਿਹੜੀਆਂ ਉਹ ਗਲਤ ਸ਼ਬਦ ਬੋਲਦੇ ਨੇ, ਤੇ ਹੁਣ ਦੁਬਾਰਾ ਤੋਂ ਉਹਨਾਂ ਨੇ ਕਿਹਾ ਕਿ ਮੈਨੂੰ ਖਤਰਾ ਹੈ, ਮੈਨੂੰ ਸਿਕਿਉਰਿਟੀ ਦਿੱਤੀ ਜਾਵੇ।
ਸਿਕਿਉਰਿਟੀ ਦਿੱਤੀ ਆ ਮੈਨੂੰ ਕੋਈ ਪੁੱਛੇ ਤੂੰ ਸਮਾਜ ਸੇਵਕ ਆ ਬਹੁਤ ਵੱਡੀ, ਜਾਂ ਤੂੰ ਕੋਈ ਰਾਜਨੀਤਿਕ ਆਗੂ ਆ ਬਹੁਤ ਵੱਡੀ, ਜਾਂ ਤੂੰ ਇਸ ਤਰ੍ਹਾਂ ਦਾ ਕੋਈ ਦੇਸ਼ ਹਿੱਤ ਦਾ ਕੰਮ ਕੀਤਾ, ਤੈਨੂੰ ਜਿਹੜੀ ਸੁਰੱਖਿਆ ਦਿੱਤੀ ਜਾਵੇ।
ਜੀ। ਹੂੰ ਹੂੰ
ਇਹ ਦੀਪਿਕਾ ਲੁਥਰਾ ਕੁੜੀ ਆ, ਮਾਫੀ ਚਾਹੁੰਦਾ, ਕਹਿਣਾ ਤਾਂ ਨਹੀਂ ਚਾਹੀਦਾ, ਇਹਨੇ ਇੱਕ ਵੈਦ ਦੀ ਉਹ ਪ੍ਰਮੋਸ਼ਨ ਕੀਤੀ ਸੀ, ਇੰਨੀ ਗੰਦੇ ਤਰੀਕੇ ਦੇ ਨਾਲ ਕੀਤੀ ਸੀਗੀ, ਡਬਲ ਮੀਨਿੰਗ ਗੱਲਾਂ ਇੰਨੇ ਕੁ ਗੰਦੇ ਤਰੀਕੇ ਨਾਲ ਕਰਦਾ ਕਿ ਮੈਂ ਲੋਕਾਂ ਨੂੰ ਮੈਂ ਬਾਅਦ ਚ ਪੁੱਛਦਾ, ਮੈਂ ਤਾਂ ਦੀਪਿਕਾ ਲੁਥਰਾ ਨੂੰ ਪੁੱਛਦਾ ਤੂੰ ਕਿੱਦਾਂ ਆਪਣੇ ਘਰਦਿਆਂ ਨੂੰ ਮੂੰਹ ਦਿਖਾਉਂਦੀ ਹੋਊਗੀ ਆਪਣਾ।
ਹੂੰ ਜੀ ਜੀ ਹਾਂ। ਹੂੰ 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 ਇਹਨੇ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ ਪ੍ਰੀਤ ਗਰੇਵਾਲ। ਦੋਸਤੋ, ਬੀਤੇ 2 ਦਿਨ ਪਹਿਲਾਂ ਜਦੋਂ social media influencer Kamal Kaur ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਡੈੱਡ ਬੋਡੀ ਮਿਲਦੀ ਹੈ, ਤਾਂ ਉਸ ਤੋਂ ਬਾਅਦ ਬਹੁਤ ਸਾਰੇ ਸਵਾਲ ਵੀ ਖੜੇ ਹੋ ਰਹੇ ਨੇ, ਤੇ ਹੋਰ ਜਿਹੜੇ ਬਾਕੀ ਵੀਡੀਓ ਬਣਾਉਂਦੇ ਨੇ social media influencer ਨੇ, ਉਹਨਾਂ ਦੇ ਬਿਆਨ ਵੀ ਸਾਹਮਣੇ ਆ ਰਹੇ ਨੇ। ਕਿਤੇ ਨਾ ਕਿਤੇ ਡਰ ਦਾ ਮਾਹੌਲ ਵੀ ਪਾਇਆ ਜਾ ਰਿਹਾ ਉਹਨਾਂ ਦੇ ਦਿਲਾਂ ਦੇ ਵਿੱਚ। ਸੋ ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਇੱਕ ਵਾਰ ਫਿਰ ਤੋਂ ਮਿਸਟਰ ਚੇਤਨ ਕਸ਼ਯਪ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਚੇਤਨ ਜੀ, ਮੇਰਾ ਪਹਿਲਾ ਸਵਾਲ ਤੁਹਾਡੇ ਨਾਲ ਇਹੀ ਹੈ ਕਿ ਕਮਲ ਕੌਰ ਦੇ ਕਤਲ ਤੋਂ ਬਾਅਦ ਜਿਹੜੀ ਸਾਰੀ ਜ਼ਿੰਮੇਵਾਰੀ ਹੈ ਜੋ nihang ਨੇ ਭਾਈ amrit pal singh mehro ਤੇ ਉਹਨਾਂ ਦੋਨੇ ਸਾਥੀਆਂ ਨੇ ਲਈ ਹੈ, ਕਿਵੇਂ ਦੇਖਦੇ ਹੋ ਇਸ ਸਾਰੇ ਮਸਲੇ ਨੂੰ, ਕਿੰਨਾ ਕੁ ਸਹੀ ਹੈ ਕਿ ਗਲਤ ਹੈ ਜੀ ਇਹ?
ਦੇਖੋ, ਮੈਨੂੰ ਲੱਗਦਾ ਕਿ ਜਦੋਂ ਉਹਦਾ ਕਮਲ ਕੌਰ ਦਾ ਵਿਵਾਦਿਤ, ਮੈਂ ਤਾਂ ਉਹਨੂੰ ਕਹਾਂਗਾ ਜਿਸ ਤਰ੍ਹਾਂ ਦੀਆਂ ਗੰਦੀਆਂ ਵੀਡੀਓਜ਼ ਉਸ ਮਹਿਲਾ ਵੱਲੋਂ ਬਣਾਈਆਂ ਜਾਂਦੀਆਂ ਸੀ, ਜਿਸ ਤਰ੍ਹਾਂ ਦੀ ਗੰਦੀ ਭੱਦੀ ਬੇਹੱਦ ਗੰਦਲੇ ਪੱਧਰ ਦੀ ਸ਼ਬਦਾਵਲੀ ਆ ਉਸ ਵੱਲੋਂ ਆਪਣੀ ਵੀਡੀਓ ਦੇ ਵਿੱਚ ਵਰਤੀ ਜਾਂਦੀ ਸੀ।
ਜੀ। ਹੂੰ ਜੀ।
ਤਾਂ ਉਹ ਜਦੋਂ ਉਸ ਦਾ ਕਤਲ ਹੁੰਦਾ ਹੈ, ਬਾਡੀ ਮਿਲਦੀ ਹੈ, ਅੰਮ੍ਰਿਤਪਾਲ ਸਿੰਘ ਮਹਿਰੋਂ, ਉਹ social media ਤੇ ਕਾਫੀ ਉਹਨਾਂ ਦਾ ਨਾਮ ਵੀ ਹੈ, ਕਿਉਂਕਿ ਕਾਫੀ ਸਾਰੇ ਕੇਸਾਂ ਦੇ ਵਿੱਚ ਉਹਨਾਂ ਨੇ ਮਹੱਤਵਪੂਰਨ ਭੂਮਿਕਾ ਨਿਭਾਈ ਹੈ।
ਹੂੰ। ਜੀ। ਜੀ।
ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਜ਼ਿੰਮੇਵਾਰੀ ਲਈ ਹੈ, ਉਹਨਾਂ ਦੇ ਦੋ ਸਾਥੀ ਪੁਲਿਸ ਦੇ ਕੋਲ ਸਰੈਂਡਰ ਵੀ ਕਰ ਦਿੰਦੇ ਨੇ।
ਹੂੰ। ਜੀ।
ਪੁਲਿਸ ਨੇ ਇਸ ਦੀ ਬਕਾਇਦਾ ਪ੍ਰੈਸ ਕਾਨਫਰੰਸ ਵੀ ਕੀਤੀ, ਐਸਐਸਪੀ ਅਮਨੀਤ ਕੌਂਡਲ ਨੇ ਮੈਡਮ ਸ਼ਾਇਦ ਉੱਥੋਂ ਦੇ।
ਹੂੰ।
ਤਾਂ ਤੁਸੀਂ ਕਹਿੰਦੇ ਹੋ ਕਿ ਮਹਿਰਾ ਕੀ ਇਸ ਬਾਰੇ ਕਹਿਣਾ ਜਾਂ ਕਿਵੇਂ ਵੇਖਦੇ ਹੋ?
ਜੀ।
ਦੇਖੋ, ਜਦੋਂ ਕਮਲ ਕੌਰ ਦਾ ਕਤਲ ਹੁੰਦਾ, ਪ੍ਰੀਤ ਜੀ ਤੁਸੀਂ ਇੱਕ ਗੱਲ ਨੋਟ ਕੀਤੀ ਹੋਵੇਗੀ, ਨੋਟਿਸ ਕੀਤੀ ਹੋਵੇਗੀ, ਸਾਡੀ ਤੁਹਾਡੀ ਗੱਲ ਵੀ ਚੱਲਦੀ ਸੀਗੀ, ਇਹ ਕਮੈਂਟ ਸੈਕਸ਼ਨ ਦੇ ਵਿੱਚ ਅਸੀਂ ਕਮੈਂਟ ਪੜ੍ਹਦੇ ਸੀਗੇ।
ਹੂੰ। ਬਿਲਕੁਲ।
ਮੈਨੂੰ ਕੋਈ ਸਿੰਗਲ ਕਮੈਂਟ ਇਦਾਂ ਦਾ ਨਹੀਂ ਲੱਭਿਆ ਜਿਹੜਾ ਮਹਿਰੋਂ ਦੇ ਖਿਲਾਫ ਹੋਵੇ, ਅੰਮ੍ਰਿਤਪਾਲ ਮਹਿਰੋਂ ਦੇ ਖਿਲਾਫ ਹੋਵੇ।
ਬਿਲਕੁਲ ਜੀ।
ਇਸ ਤਰ੍ਹਾਂ ਦੀ ਲੋਕ ਇੱਥੇ ਇਹ ਸਵਾਲ ਖੜੇ ਕਰ ਰਹੇ ਨੇ, ਯਾਰ ਕਿਸੇ ਦੀ ਕੁੜੀ ਮਾਰਤੀ, ਕਿਸੇ ਦੀ ਧੀ ਮਾਰਤੀ, ਕਿਸੇ ਦੀ ਭੈਣ ਮਾਰਤੀ, ਕਿ ਸਾਰੇ ਪਿੱਠ ਉਸ ਦੀ ਥਪਥਪਾ ਰਹੇ ਨੇ।
ਹੂੰ।
ਪਰ ਹਾਲਾਤ ਦੇਖੋ ਨਾ, ਕਿਹਨਾਂ ਹਾਲਾਤਾਂ ਦੇ ਵਿੱਚ ਕਤਲ ਹੋਇਆ।
ਹੂੰ।
ਅੰਮ੍ਰਿਤਪਾਲ ਮਹਿਰੋਂ, ਉਸ ਦੀਆਂ ਬਹੁਤ ਸਾਰੀਆਂ ਵੀਡੀਓਜ਼ ਉਹਨਾਂ ਦੀਆਂ ਭਾਈ ਸਾਹਿਬ ਦੀਆਂ ਵਾਇਰਲ ਹੋਈਆਂ ਨੇ।
ਜੀ।
ਇੱਕ ਬੀਬੀ ਹੋਰ ਸੀ ਉਹ ਲੁਥਰਾ ਕਰਕੇ, ਕੀ ਦੀਪਿਕਾ ਲੁਥਰਾ ਜੀ, ਮੈਨੂੰ ਪੂਰਾ ਨਾਮ ਨਹੀਂ ਉਹਦਾ ਪਤਾ ਬੀਬੀ ਦਾ, ਤਾਂ ਉਹ ਵੀ ਬਹੁਤ ਗੰਦੇ ਤਰੀਕੇ ਨਾਲ ਵੀਡੀਓ ਬਣਾਉਂਦੀ ਸੀਗੀ।
ਦੀਪਿਕਾ ਲੁਥਰਾ। ਦੀਪਿਕਾ ਲੁਥਰਾ ਜੀ। ਜੀ।
ਉਸ ਨੂੰ ਵੀ ਅੰਮ੍ਰਿਤਪਾਲ ਨੇ ਸਮਝਾਇਆ ਸੀ ਆਪਣੇ ਪਿੰਡ ਦੇ ਵਿੱਚ ਬੁਲਾ ਕੇ, ਪਤਾ ਨਹੀਂ ਉਹਦੇ ਪਿੰਡ ਦੇ ਵਿੱਚ ਗਏ ਸੀਗੇ।
ਜੀ। ਜੀ। ਜੀ।
ਤੇ ਜਦੋਂ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਉਹ ਗੱਲਬਾਤ ਕਰਦੀ ਹੈ, ਯਾਰ ਤੁਸੀਂ ਇੱਦਾਂ, ਯਾਰ ਇੱਦਾਂ, ਉਹ ਕਹਿੰਦਾ ਪਹਿਲਾਂ ਗੱਲ ਸੁਣ, ਸਿਰ ਤੇ ਚੁੰਨੀ ਲੈ, ਮੈਂ ਯਾਰ ਯੂਰ ਨਹੀਂ ਹੈਗਾ, ਯਾਰ ਨਹੀਂ ਕਹਿਣਾ, ਮੈਨੂੰ ਭਾਈ ਕਹਿ ਲਾ, ਮੈਨੂੰ ਵੀਰ ਕਹਿ ਲਾ, ਮੈਨੂੰ ਭਰਾ ਕਹਿ ਲਾ, ਆ ਯਾਰ ਯੂਰ ਵਾਲੀ ਟਿੱਪਣੀ ਸ਼ਬਦਾਵਲੀ ਮੇਰੇ ਨਾਲ ਨਹੀਂ ਵਰਤਣੀ।
ਹੂੰ। ਹੂੰ। ਬਿਲਕੁਲ। ਹੂੰ। ਹੂੰ। ਬਿਲਕੁਲ ਜੀ।
ਕਿਉਂਕਿ ਉਹ nihang ਬਾਣੇ 'ਚ ਸੀਗੇ।
ਬਿਲਕੁਲ।
ਜੋ ਅੰਮ੍ਰਿਤਪਾਲ ਮਹਿਰੋਂ ਨੂੰ ਵਧੀਆ ਲੱਗਿਆ, ਵਧੀਆ, ਮੈਂ ਠੋਕ ਕੇ ਹਮਾਇਤ ਕਰਦਾ ਅੰਮ੍ਰਿਤਪਾਲ ਦੇ ਉਸ ਬਿਆਨ ਦੀ।
ਹੂੰ। ਹੂੰ।
ਪਰ ਕੀ ਮੈਂ ਕੀ ਸੋਚਦਾ, ਇਕੱਲਾ ਮੇਰੇ ਸੋਚਣ ਨਾਲ ਨਹੀਂ ਕੁਝ ਹੁੰਦਾ ਜੀ।
ਹੂੰ।
ਕਮੈਂਟ ਸੈਕਸ਼ਨ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਲੋਕਾਂ ਦੀ ਕੀ ਸੋਚ ਹੈ ਇਸ ਸਾਰੇ ਘਟਨਾਕ੍ਰਮ ਤੋਂ ਬਾਅਦ।
ਜੀ ਬਿਲਕੁਲ।
ਆਪਾਂ ਇਹ ਨਹੀਂ ਕਿ ਆਪਾਂ ਖੁਸ਼ੀ ਮਨਾ ਰਹੇ ਹਾਂ ਉਹਦੇ ਕਤਲ ਦੀ, ਆਪਾਂ ਇਹ ਨਹੀਂ ਕਿ ਆਪਾਂ ਕਹਿ ਦਿੱਤਾ ਕਿ ਕਤਲ ਕਰਕੇ ਅੰਮ੍ਰਿਤਪਾਲ ਨੇ ਵਧੀਆ ਕੀਤਾ।
ਹੂੰ। ਹੂੰ।
ਲੋਕਾਂ ਦੀ ਸਾਨੂੰ, ਕਿਉਂਕਿ ਜਦੋਂ ਕਿਸੇ ਵੀ ਆਪਾਂ ਮੁੱਦੇ ਨੂੰ ਚੱਕਦੇ ਆ ਨਾ ਪ੍ਰੀਤ ਜੀ, ਉਹ ਲੋਕ ਰਾਏ ਸਾਨੂੰ ਮੁੱਖ ਤੌਰ ਤੇ ਜਿਹੜੀ ਉਹ ਪ੍ਰਮੁੱਖਤਾ ਦੇ ਨਾਲ ਵੇਖਣੀ ਚਾਹੀਦੀ ਹੈ, ਤੇ ਉਹ ਲੋਕ ਰਾਏ ਅਸੀਂ ਕਮੈਂਟ ਸੈਕਸ਼ਨ ਦੇ ਵਿੱਚੋਂ ਆਪਾਂ ਵੇਖ ਸਕਦੇ ਹਾਂ।
ਹੂੰ। ਜੀ। ਹੂੰ। ਹੂੰ।
ਕਮੈਂਟ ਬਾਕਸ ਦੇ ਵਿੱਚ ਲੋਕਾਂ ਦੀਆਂ ਕੀ ਕੀ ਪ੍ਰਤੀਕਰਮ ਲੋਕਾਂ ਦੇ ਜਿਹੜੇ ਉਹ ਆ ਰਹੇ ਸੀਗੇ ਜੀ।
ਜੀ। ਤੁਸੀਂ ਚੇਤਨ ਜੀ ਕਮੈਂਟ ਸੈਕਸ਼ਨ ਦੀ ਗੱਲ ਕੀਤੀ ਹੈ, ਮੈਂ ਲੋਕਾਂ ਤੇ ਬਹੁਤ ਹੈਰਾਨ ਆ। ਇਹ ਉਹੀ ਲੋਕ ਨੇ ਜੋ ਕਮਲ ਕੌਰ ਦੀਆਂ ਵੀਡੀਓਜ਼ ਨੂੰ ਲਾਈਕ ਕਰਦੇ ਸੀ, ਉਹਨਾਂ ਨੂੰ ਫੋਲੋ ਕਰਦੇ ਸੀਗੇ, ਤੇ ਕਮੈਂਟ ਦਾ ਇੱਕ ਦੂਜਾ ਪਾਸੇ ਇਹ ਵੀ ਹੈ ਕਿ ਉਹ ਕਮੈਂਟ ਦੇ ਵਿੱਚ ਕਹਿੰਦੇ ਨੇ ਕਿ ਗੰਦ ਸਾਫ਼ ਹੋ ਗਿਆ। ਤੁਸੀਂ ਇਸ ਚੀਜ਼ ਨੂੰ ਕੀ ਕਹਿੰਦੇ ਹੋ ਜੀ?
ਮੈਂ ਕਿਹਾ ਜੀ ਦੇਖੋ ਬਈ, ਜਿਹੜੇ ਤਾਂ ਉਹਨੂੰ ਦੇਖਦੇ ਸੀਗੇ ਸਿਰਫ ਉਹਨਾਂ ਲੋਕਾਂ ਦੀ ਗੱਲ ਕਰੀਏ, ਮੈਨੂੰ ਪਤਾ ਵੀ ਨਹੀਂ ਸੀਗਾ ਤੁਹਾਨੂੰ, ਮੈਂ ਪਰਮਾਤਮਾ ਦੀ ਕਸਮ ਮੈਨੂੰ ਪਤਾ ਵੀ ਨਹੀਂ ਸੀਗਾ ਕਮਲ ਕੌਰ ਨਾਮ ਦੀ ਕੋਈ influencer ਵੀ ਹੈਗੀ।
ਹੂੰ। ਹੂੰ।
ਜਦੋਂ ਹਾਂ ਤੁਸੀਂ ਮੈਨੂੰ ਦਿਖਾਈ ਜਦੋਂ ਕਤਲ ਹੋਇਆ ਕਿ ਯਾਰ ਚੇਤਨ ਭਾਜੀ ਇਹਦਾ ਕਤਲ ਹੋ ਗਿਆ, ਮੈਂ ਕਿਹਾ ਕੌਣ ਸੀਗੀ, ਤੁਸੀਂ ਮੈਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ।
ਮੈਨੂੰ ਲੱਗਦਾ ਮੈਂ ਹੀ ਤੁਹਾਨੂੰ ਵੀਡੀਓ ਦਿਖਾਈਆਂ ਸੀ, ਤੁਸੀਂ ਮੈਨੂੰ ਕਹੋ ਸੀ। ਹਾਂ ਬਿਲਕੁਲ, ਮੈਂ ਤੁਹਾਨੂੰ ਦਿਖਾਈ।
ਫਿਰ ਉਸ ਤੋਂ ਬਾਅਦ ਦੋ ਤਿੰਨ ਜਾਣੀਆਂ, ਇੱਕ ਪ੍ਰੀਤ ਜੱਟੀ, ਦੀਪਿਕਾ ਲੁਥਰਾ, ਇਹਦੀਆਂ ਫਿਰ ਤੁਸੀਂ ਮੈਨੂੰ ਵੀਡੀਓਜ਼ ਦਿਖਾਈਆਂ, ਮੈਂ ਦੋ ਤਿੰਨ ਦਿਨ ਇਹ ਤੇ ਵਰਕ ਕੀਤਾ ਹੈ ਨਾ ਜੀ।
ਜੀ। ਜੀ। ਹਾਂ ਜੀ। ਜੀ ਬਿਲਕੁਲ। ਇੱਕ ਪ੍ਰੀਤ ਸੰਘਾ ਸੀ ਕੁੜੀ ਜੀ।
ਹਾਂਜੀ, ਤੁਸੀਂ ਮੈਨੂੰ ਕਈ ਕੁਝ ਉਹ ਦਿਖਾਇਆ।
ਜੀ।
ਤੇ ਦੇਖੋ, ਇੱਕ ਪਾਸੇ ਲੋਕ ਜਿਹੜੇ ਉਹਦੇ 4 ਲੱਖ ਕਹਿੰਦੇ ਫੋਲੋਅਰਸ ਆ, ਜਿਹੜੇ ਉਹਨੂੰ ਦੇਖਦੇ ਸੀਗੇ, ਕਮੈਂਟਾਂ ਦੇ ਵਿੱਚ ਲੋਕ ਕਮੈਂਟ ਕਰ ਰਹੇ ਸੀਗੇ, ਗੰਦ ਸਾਫ਼ ਹੋ ਗਿਆ, ਵਧੀਆ ਕਰਤਾ, ਇਹਨੇ ਗੰਦ ਬਹੁਤ ਪਾਇਆ ਸੀ, ਇਹ punjab ਦੀ ਪੀੜ੍ਹੀ ਨੂੰ ਉਹ ਕਰ ਰਹੀ ਸੀਗੀ, ਹਨਾ, ਇਹਨੇ ਨਾਂ ਪਿੱਛੇ ਕੌਰ ਲਿਖਿਆ ਹੋਇਆ ਸੀਗਾ।
ਬਿਲਕੁਲ। ਜੀ ਬਿਲਕੁਲ। ਜੀ। ਹੂੰ ਜੀ।
ਤਾਂ ਦੇਖੋ ਫਿਰ ਮੈਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਵੀ ਕਿਹਾ ਕਿ ਲੋਕ ਰਾਏ ਸਾਨੂੰ ਮੁੱਖ ਰੱਖਣੀ ਚਾਹੀਦੀ ਆ।
ਹੂੰ
ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਆਪ ਹੀ ਦੱਸ ਰਹੇ ਹੋ ਨਾ ਜੀ, ਲੋਕ ਇਸ ਤਰ੍ਹਾਂ ਦੇ ਕਮੈਂਟ ਕਰ ਰਹੇ ਸੀ।
ਜੀ ਜੀ
ਦੂਜੇ ਪਾਸੇ ਸਭ ਤੋਂ ਵੱਡੀ ਉਹ ਕਮਾ ਕੇ ਕੀ ਗਈ ਜੀ ਪਿੱਛੋਂ?
ਜੀ। ਬਿਲਕੁਲ।
ਸੰਸਕਾਰ ਤੇ ਕਹਿੰਦੇ ਸਿਰਫ 3-4 ਜਣੇ ਸੀਗੇ, ਮਾਂ, ਭਰਾ ਤੇ ਇੱਕ ਖਰੇ ਭੈਣ, ਉਹ ਪਤਾ ਨਹੀਂ ਹੋਰ ਕੌਣ ਸੀਗਾ, ਤੇ ਇੱਕ ਲਵਾਰਸਾ ਵਾਂਗ ਕਹਿੰਦੇ ਉਸ ਦਾ ਸੰਸਕਾਰ ਕੀਤਾ ਗਿਆ।
ਜਦ ਕਿ ਹਾਂ। ਜੀ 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 ਇੱਕ ਭੈਣ ਭਰਾ। ਜੀ ਜੀ
social media ਤੇ ਪੋਸਟ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਆ।
ਜੀ ਜੀ
4 ਲੱਖ ਉਸ ਮਹਿਲਾ ਦੇ, ਉਸ ਲੇਡੀਜ਼ ਦੇ ਜਿਹੜੇ ਫੋਲੋਅਰਸ ਸੀਗੇ, ਤੇ ਸੰਸਕਾਰ ਤੇ 4 ਜਾਣੇ ਵੀ ਨਹੀਂ ਜੁੜ ਸਕੇ।
ਜੀ।
ਤੇ ਯਾਰ ਅਸੀਂ ਇੱਦਾਂ ਦਾ ਕੰਮ ਕਰਨਾ ਹੀ ਕਿਉਂ ਆ ਜੀ?
ਬਿਲਕੁਲ। ਇੱਕ ਚੇਤਨ ਜੀ, ਇੱਕ ਬਹੁਤ ਵੱਡੀ ਗੱਲ ਇਹ ਵੀ ਹੈ ਕਿ ਬਹੁਤ ਸਾਰੇ ਲੋਕ ਉਹਨੂੰ ਦੇਖਣ ਨੂੰ ਤਰਸਦੇ ਸੀਗੇ ਤੇ ਉਸ ਸਮੇਂ ਤੁਸੀਂ ਦੱਸ ਰਹੇ ਸੀਗੇ ਕਿ ਕੋਈ ਲੁਧਿਆਣੇ ਦੇ ਡੈੱਡ ਬੋਡੀ ਲਿਆਉਣ ਨੂੰ ਤਿਆਰ ਨਹੀਂ ਸੀਗਾ ਕੋਈ ਐਂਬੂਲੈਂਸ ਵਾਲਾ।
ਦੇਖੋ, ਹਾਂ ਬਿਲਕੁਲ, ਲੋਕ ਉਹਦੀਆਂ ਵੀਡੀਓਜ਼ ਥੱਲੇ ਕਮੈਂਟ ਕਰਦੇ ਨੇ।
ਜੀ।
ਅੱਜ ਵੀ ਉਹਦਾ ਵੀਡੀਓ ਦੇਖ ਲਓ, ਥੱਲੇ ਕਮੈਂਟ ਬਹੁਤ ਸਾਰਿਆਂ ਨੇ ਲੋਕਾਂ ਨੇ ਕੀਤੇ ਹੋਣਗੇ।
ਹੂੰ
ਮੈਂ ਤਾਂ ਅੱਜ ਇੱਕ ਵੀਡੀਓ, ਸਾਨੂੰ ਆਦਤ ਆ ਨਾ ਵਿਹਲੇ ਬਹਿ ਕੇ ਰੀਲਾਂ ਦੇਖਣ ਦੀ, ਆਪਾਂ ਉਹ ਦੇਖ ਰਹੇ ਸੀਗੇ।
ਜੀ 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 ਬਿਲਕੁਲ।
ਜਦੋਂ ਮੈਂ ਸਕਰੋਲ ਕੀਤਾ ਤਾਂ ਉਹਦੀ ਇੱਕ ਨਾ ਅਫੀਮ ਵਾਲੀ ਵੀਡੀਓ ਆ ਗਈ।
ਹਾਂ। ਹੂੰ
ਦੋ ਅਫੀਮ ਦੀਆਂ ਉਹਨੇ ਇਦਾਂ ਗੋਲੀਆਂ ਜਿਹੀਆਂ ਬਣਾਈਆਂ, ਛੋਟੀਆਂ ਜਿਹੀਆਂ, ਅਫੀਮ ਆ ਕਿ ਪਤਾ ਨਹੀਂ ਕਿਆ ਉਹ, ਤੇ ਉਹ ਗਲਾਸਾਂ ਦੇ ਵਿੱਚ ਟੰਗੀ ਉਹ ਆ।
ਹੂੰ ਹੂੰ
ਉਹ ਸ਼ਬਦਾਵਲੀ ਹੁਣ ਕੀ ਵਰਤ ਰਹੀ ਆ ਜੀ?
ਹੂੰ
ਮਤਲਬ ਕਿ ਇਹ ਇਸ ਤਰ੍ਹਾਂ ਦੀਆਂ ਸ਼ਬਦਾਵਲੀਆਂ ਕਈ influencer ਵਰਤਦੇ ਆ। ਪਰਿਵਾਰਾਂ ਦੇ ਵਿੱਚ ਬੈਠ ਕੇ ਖੜ ਕੇ ਦੇਖਣਾ ਸੁਣਨਾ ਤਾਂ ਬਹੁਤ ਦੂਰ ਦੀ ਗੱਲ ਆ ਪ੍ਰੀਤ ਜੀ, ਅਸੀਂ ਚਾਰ ਦੋਸਤ ਵੀ ਇਕੱਠੇ ਹੋ ਕੇ ਉਹਨਾਂ ਦੀਆਂ ਵੀਡੀਓਜ਼ ਨਹੀਂ ਵੇਖ ਸਕਦੇ।
ਹੂੰ ਹੂੰ
ਕਈ ਇਨਫਲੂਐਂਸਰਸ ਤਾਂ ਇਸ ਤਰ੍ਹਾਂ ਦੀ ਗੰਦੀ ਸ਼ਬਦਾਵਲੀ ਜਿਹੜੀ ਉਹ ਵਰਤਦੇ ਆ।
ਬਿਲਕੁਲ। ਜੀ
ਅਸੀਂ ਇਫਤਖਾਰ ਠਾਕੁਰ ਦਾ ਵਿਰੋਧ ਕੀਤਾ, ਅਸੀਂ ਕਹਿੰਦੇ ਕਿ ਤੁਸੀਂ ਗੰਦੀ ਕਮੇਡੀ ਕਰਦੇ ਸੀਗੇ, ਪਰ ਘੱਟ ਇੱਧਰ ਵਾਲੇ ਵੀ ਹੈ ਨਹੀਂ ਉਹ ਜਿਹੜੇ ਇਸ ਤਰ੍ਹਾਂ ਦੇ influencer ਨੇ।
ਜੀ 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 ਬਿਲਕੁਲ। ਹੂੰ ਬਿਲਕੁਲ। ਜੀ ਜੀ
ਮੈਨੂੰ ਲੱਗਦਾ ਕਿ ਜੇ ਅਸੀਂ ਉਹਨਾਂ ਦਾ ਵਿਰੋਧ ਕਰਦੇ ਆ ਤਾਂ ਸਾਨੂੰ ਇਹਨਾਂ ਦਾ ਵਿਰੋਧ ਪਹਿਲ ਦੇ ਆਧਾਰ ਤੇ, ਆਪਣੇ ਵਾਲੇ ਦਾ ਪਹਿਲ ਦੇ ਆਧਾਰ ਤੇ ਕਰਨਾ ਚਾਹੀਦਾ ਜੀ।
ਜੀ ਜੀ। ਚੇਤਨ ਜੀ, ਕਮਲ ਕੌਰ ਦੀ ਮੌਤ ਤੋਂ ਬਾਅਦ ਜਿਹੜੇ ਹੋਰ ਵੀ social media influencer ਨੇ ਜੋ ਡਬਲ ਮੀਨਿੰਗ ਗੱਲਾਂ ਬੋਲਦੇ ਨੇ ਆਪਣੀ ਵੀਡੀਓ ਦੇ ਵਿੱਚ, ਉਹਨਾਂ ਵੱਲੋਂ ਆਪਣੇ ਪੇਜ ਤੋਂ ਵੀਡੀਓ ਵੀ ਹਟਾਈਆਂ ਗਈਆਂ, ਮਾਫੀ ਵੀ ਮੰਗੀ ਗਈ, ਪਰ ਤੁਹਾਨੂੰ ਲੱਗਦਾ ਕਿ ਕਾਨੂੰਨੀ ਤੌਰ ਦੇ ਨਾਲ ਇਹਨਾਂ ਦੀ ਕੀ ਸਜ਼ਾ ਹੋਣੀ ਚਾਹੀਦੀ ਹੈ ਜੀ?
ਦੇਖੋ, ਸਜ਼ਾ ਹੋਣੀ ਚਾਹੀਦੀ ਹੈ। ਦੇਖੋ, ਕਾਨੂੰਨ ਸੰਵਿਧਾਨਕ ਹੱਕ ਆ ਜੀ।
ਹਾਂ। ਹੂੰ
ਹੁਣ social media ਅਦਾਰਾ hoshiarpur news ਆ, ਅਸੀਂ ਵੀ social media ਵਾਲੇ ਆ, ਅਸੀਂ ਵੀ ਡਿਜੀਟਲ ਪਲੇਟਫਾਰਮ ਆ।
ਹੂੰ ਬਿਲਕੁਲ। ਹੂੰ
ਯਾਰ ਜੇ ਅਸੀਂ ਹੁਣ ਸਾਨੂੰ ਹੁਣ ਫੇਸਬੁੱਕ, YouTube ਦੀਆਂ ਪ੍ਰੀਤ ਜੀ ਕੁਝ ਗਾਈਡਲਾਈਨਸ ਨੇ, ਅਸੀਂ ਖੂਨ ਖਰਾਬਾ ਨਹੀਂ ਦਿਖਾ ਸਕਦੇ, ਅਸੀਂ ਕੁੱਟਮਾਰ ਸ਼ਰੇਆਮ ਨਹੀਂ ਦਿਖਾ ਸਕਦੇ, ਅਸੀਂ ਬੱਚਿਆਂ ਦੀ ਕੁੱਟਮਾਰ, ਖੂਨ ਖਰਾਬਾ, ਕਤਲ ਹੋ ਰਿਹਾ ਇਸ ਤਰ੍ਹਾਂ ਦੀਆਂ CCTV ਨਹੀਂ ਦਿਖਾ ਸਕਦੇ।
ਹੂੰ ਬਿਲਕੁਲ। ਬਿਲਕੁਲ। ਵਾਇਲੈਂਸ ਨਹੀਂ ਦਿਖਾ ਸਕਦੇ ਆਪਾਂ। ਜੀ।
ਕਿਉਂ? ਉਹ ਵਾਇਲੇਸ਼ਨਸ ਆ, ਵਾਇਲੇਸ਼ਨਸ।
ਬਿਲਕੁਲ।
ਅਸੀਂ ਜੇਕਰ ਉਹ ਅਸੀਂ ਕਿਤੇ ਵੀਡੀਓ ਭੁੱਲ ਭੁਲੇਖੇ ਸਾਡੇ ਕੋਲ ਰੀਣਕ ਇਹ ਖੂਨ ਵਾਲੀ ਵੀਡੀਓ ਚੱਲ ਵੀ ਜਾਂਦੀ ਹੈ, ਉਹ ਫੇਸਬੁੱਕ ਆਪਣੇ ਆਪ ਹਟਾ ਦਿੰਦਾ, ਉਹ YouTube ban ਕਰ ਦਿੰਦਾ।
ਜੀ ਜੀ। ਭਾਜੀ 5 ਮਿੰਟ ਬਾਅਦ ਆ ਜਾਂਦਾ। ਬਿਲਕੁਲ।
5 ਮਿੰਟ ਨਹੀਂ ਜੀ, 5 ਸਕਿੰਟ ਲੱਗਦੇ, 5 ਮਿੰਟ ਤੁਸੀਂ ਜ਼ਿਆਦਾ ਕਹਤੇ ਆ।
ਹਾਂ। ਜੀ ਜੀ।
ਇਸੇ ਤਰ੍ਹਾਂ ਸਾਨੂੰ ਸੰਵਿਧਾਨਕ ਹੱਕ ਹੈ ਜੀ, ਅਸੀਂ ਬੋਲ ਸਕਦੇ ਹਾਂ।
ਹੂੰ
ਸਾਡੇ ਮੌਲਿਕ, ਜਿੱਦਾਂ ਸਾਡੇ ਮੌਲਿਕ ਕੁਛ ਅਧਿਕਾਰ ਨੇ, ਸਾਡੇ ਕਰਤੱਵ ਵੀ ਨੇ।
ਹੂੰ ਜੀ।
ਦੇਖੋ, ਜੇ ਸਾਨੂੰ ਸੰਵਿਧਾਨ ਨੇ ਹੱਕ ਦਿੱਤਾ, ਅਸੀਂ ਜੋ ਮਰਜ਼ੀ ਕਰੀਏ, ਜੋ ਮਰਜ਼ੀ ਖਾਈਏ, ਪੀਈਏ, ਬੋਲੀਏ, ਪਹਿਨੀਏ, ਤਾਂ ਉੱਥੇ ਸਾਡੇ ਮੌਲਿਕ ਕਰਤੱਵ ਵੀ ਨੇ।
ਹੂੰ ਹੂੰ
ਜੇ ਸਾਨੂੰ ਲੋਕ ਦੇਖ ਰਹੇ ਨੇ, ਸਾਡੀ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਮਰਿਆਦਾ ਦੇ ਵਿੱਚ ਰਹਿ ਕੇ ਕਰੀਏ।
ਹੂੰ ਹੂੰ
ਅਸੀਂ ਉਸ ਤਰ੍ਹਾਂ ਦਾ ਕੰਟੈਂਟ ਕਿਉਂ ਨਹੀਂ ਬਣਾ ਸਕਦੇ ਜਿਹੜਾ ਅਸੀਂ ਪਰਿਵਾਰਾਂ ਦੇ ਵਿੱਚ ਬਹਿ ਕੇ ਦੇਖੀਏ? ਅਸੀਂ ਨੋਨ ਵੈਜ ਕੰਟੈਂਟ ਕਿਉਂ ਤਿਆਰ ਕਰ ਰਹੇ ਹਾਂ?
ਬਿਲਕੁਲ।
ਅਸੀਂ ਅਸ਼ਲੀਲਤਾ ਨੂੰ ਕਿਉਂ ਪ੍ਰਮੋਟ ਕਰ ਰਹੇ ਜਿਹੜੇ ਇਸ ਤਰ੍ਹਾਂ ਦੇ influencer ਨੇ?
ਹੂੰ ਜੀ।
ਦੇਖੋ, ਕਾਨੂੰਨ ਵੀ ਮੈਨੂੰ ਲੱਗਦਾ ਇਹਨਾਂ ਤੇ ਜ਼ਰੂਰ ਬਣਨਾ ਚਾਹੀਦਾ, ਚਾਹੇ ਉਹ ਮੀਡੀਆ ਵਾਲੇ ਆ, ਚਾਹੇ ਅਸੀਂ ਆ, ਚਾਹੇ ਇਸ ਤਰ੍ਹਾਂ ਦੇ influencer ਆ।
ਹੂੰ ਜੀ ਜੀ।
ਕਾਨੂੰਨ ਬਣਿਆ ਵੀ ਹੋਵੇਗਾ, ਜੇਕਰ ਕੋਈ ਮਰਿਆਦਾ ਤੋਂ ਬਾਹਰ ਜਾਂਦਾ, ਕਿਸੇ ਨੂੰ ਕੋਈ ਟਿੱਪਣੀ ਕਰਦਾ ਗਲਤ ਤਰ੍ਹਾਂ ਦੀ, ਉਹ ਸਾਈਬਰ ਸੈੱਲ ਬਣੇ ਹੋਏ ਆ, ਉਸ ਤਰ੍ਹਾਂ ਦੇ ਜਿਹੜੇ ਉਹ ਕਾਰਵਾਈਆਂ ਉਹਨਾਂ ਤੇ ਕਰਦੇ ਵੀ ਆ।
ਹੂੰ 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 ਜੀ ਜੀ।
ਪਰ ਮੈਨੂੰ ਲੱਗਦਾ ਕਿ ਇੱਕ ਠੋਸ ਰਣਨੀਤੀ ਸਰਕਾਰ ਨੂੰ ਇਹਨਾਂ ਤੇ ਖਾਸ ਕਰਕੇ ਵਿੱਚ ਭਾਵੇਂ ਇਨਕਲੂਡ ਮੀ, ਅਸੀਂ ਵੀ ਆ, ਚਾਹੇ ਸੋਸ਼ਲ ਮੀਡੀਆ ਵਾਲੇ, ਸਾਰਿਆਂ ਤੇ ਕੋਈ ਸ਼ਿਕੰਜਾ ਕੱਸਣਾ ਚਾਹੀਦਾ।
ਜੀ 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 ਜੀ
ਇਸ ਤਰ੍ਹਾਂ ਦੀ ਟੀਮ ਕੋਈ ਤਿਆਰ ਕਰਨੀ ਚਾਹੀਦੀ ਹੈ ਜੀ, ਜਿਹੜੇ ਗਲਤ ਦਿਖਾਉਂਦੇ ਨੇ ਜਾਂ ਜਿਹੜੇ ਇਹ ਗਲਤ ਜਿਹੜੀ ਉਹ ਲੋਕਾਂ ਦੇ ਵਿੱਚ ਉਹ ਭਰਮ ਭੁਲੇਖੇ ਇੱਦਾਂ ਦੇ ਪੈਦਾ ਕਰਦੇ ਨੇ।
ਜੀ ਜੀ। ਸ਼ਬਦਾਵਲੀ ਵਰਤਦੇ ਆ। ਜੀ। ਚੇਤਨ ਜੀ, ਜਿੱਦਾਂ ਤੁਸੀਂ ਦੀਪਿਕਾ ਲੂਥਰਾ ਦੀ ਗੱਲ ਕੀਤੀ, ਮੈਂ ਇੱਕ ਵਾਰ ਮੁੜ ਤੋਂ ਉਹਦੇ ਸਵਾਲ ਤੇ ਆਉਣਾ ਚਾਹੁੰਦਾ। ਉਹਨੇ ਵੀ ਮਾਫੀ ਮੰਗੀ ਹੈ social media ਦੇ ਆਪਣੇ ਅਕਾਊਂਟ ਤੇ ਲਾਈਵ ਹੋ ਕੇ, ਵੀਡੀਓ ਵੀ ਡਿਲੀਟ ਕੀਤੀਆਂ ਗਈਆਂ ਨੇ ਜਿਹੜੀਆਂ ਉਹ ਗਲਤ ਸ਼ਬਦ ਬੋਲਦੇ ਨੇ, ਤੇ ਹੁਣ ਦੁਬਾਰਾ ਤੋਂ ਉਹਨਾਂ ਨੇ ਕਿਹਾ ਕਿ ਮੈਨੂੰ ਖਤਰਾ ਹੈ, ਮੈਨੂੰ ਸਿਕਿਉਰਿਟੀ ਦਿੱਤੀ ਜਾਵੇ।
ਸਿਕਿਉਰਿਟੀ ਦਿੱਤੀ ਆ ਮੈਨੂੰ, ਉਹਨੂੰ ਕੋਈ ਪੁੱਛੇ ਤੂੰ ਸਮਾਜ ਸੇਵਕ ਆ ਬਹੁਤ ਵੱਡੀ, ਜਾਂ ਤੂੰ ਕੋਈ ਰਾਜਨੀਤਿਕ ਆਗੂ ਆ ਬਹੁਤ ਵੱਡੀ, ਜਾਂ ਤੂੰ ਇਸ ਤਰ੍ਹਾਂ ਦਾ ਕੋਈ ਦੇਸ਼ ਹਿੱਤ ਦਾ ਕੰਮ ਕੀਤਾ, ਤੈਨੂੰ ਜਿਹੜੀ ਸੁਰੱਖਿਆ ਦਿੱਤੀ ਜਾਵੇ।
ਜੀ। ਹੂੰ ਹੂੰ
ਇਹ ਦੀਪਿਕਾ ਲੁਥਰਾ ਕੁੜੀ ਆ, ਮਾਫੀ ਚਾਹੁੰਦਾ ਕਹਿਣਾ ਤਾਂ ਨਹੀਂ ਚਾਹੀਦਾ।
ਹੂੰ ਹੂੰ
ਇਹਨੇ ਇੱਕ ਵੈਦ ਦੀ ਉਹ ਪ੍ਰਮੋਸ਼ਨ ਕੀਤੀ ਸੀ, ਇੰਨੀ ਗੰਦੇ ਤਰੀਕੇ ਦੇ ਨਾਲ ਕੀਤੀ ਸੀਗੀ, ਡਬਲ ਮੀਨਿੰਗ ਗੱਲਾਂ ਇੰਨੇ ਕੁ ਗੰਦੇ ਤਰੀਕੇ ਨਾਲ ਕਰਦਾ ਕਿ ਮੈਂ ਲੋਕਾਂ ਨੂੰ ਮੈਂ ਬਾਅਦ ਚ ਪੁੱਛਦਾ, ਮੈਂ ਤਾਂ ਦੀਪਿਕਾ ਲੁਥਰਾ ਨੂੰ ਪੁੱਛਦਾ ਤੂੰ ਕਿੱਦਾਂ ਆਪਣੇ ਘਰਦਿਆਂ ਨੂੰ ਮੂੰਹ ਦਿਖਾਉਂਦੀ ਹੋਊਗੀ ਆਪਣਾ ਕਿ ਅੱਜ ਮੈਂ ਕੀ ਕਰਕੇ ਆਈ ਆ, ਮੈਂ ਕੀ ਪ੍ਰਮੋਸ਼ਨ ਕਰਕੇ ਆਈ ਆ, ਕਿਹੜੀਆਂ ਮੈਂ ਸ਼ਬਦਾਵਲੀਆਂ ਉੱਥੇ ਵਰਤ ਕੇ ਆਈ ਆ।
ਜੀ ਜੀ ਹਾਂ। ਹੂੰ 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 ਇਹਨਾਂ ਦੀ ਫੈਮਿਲੀ ਇਹਨਾਂ ਨੇ ਕੁਛ ਕਿੰਨੀ ਹੈ। ਬਿਲਕੁਲ। ਹੂੰ ਹੂੰ
ਮੈਂ ਤਾਂ ਪਰਿਵਾਰਾਂ ਤੋਂ ਵੀ ਹੈਰਾਨ ਆ ਕਿ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ। ਜਦੋਂ ਖਬਰ ਚੱਲਦੀ ਹੈ ਨਾ ਸਾਡੇ ਵੀ ਕੋਈ, ਅਸੀਂ ਗਰੁੱਪਾਂ ਦੇ ਵਿੱਚ ਸ਼ੇਅਰ ਕਰਦੇ, ਸਭ ਤੋਂ ਪਹਿਲਾਂ ਮੇਰੇ ਪਿਤਾ ਜੀ ਉਹ ਸਾਰੀ ਖਬਰ ਨੂੰ ਸੁਣਦੇ ਆ।
ਜੀ ਜੀ ਜੀ। ਹੂੰ
ਤੇ ਜਿਹੜੀ ਇੱਕ ਇਹ ਲਿਆਕਤ ਹੁੰਦੀ ਹੈ ਨਾ ਬੰਦੇ ਦੇ ਵਿੱਚ ਹੋਣੀ ਬਹੁਤ ਜ਼ਰੂਰੀ ਆ। ਇਹ ਲਿਆਕਤ ਮੇਰੇ ਵਿੱਚ ਵੀ ਹੈ ਨਹੀਂ, ਮੈਂ ਵੀ ਖਬਰ ਆਪਣੀ ਨੂੰ ਪੂਰੀ ਨਹੀਂ ਸੁਣਦਾ, ਮੈਂ ਸ਼ੇਅਰ ਕਰਨ ਵਾਲੀ ਗੱਲ ਕਰਦਾ।
ਜੀ ਜੀ।
ਮੇਰੇ ਪਿਤਾ ਜੀ ਪਹਿਲਾਂ ਪੂਰੀ ਖਬਰ ਨੂੰ ਸੁਣਦੇ ਆ, ਫੇਰ ਸ਼ੇਅਰ ਕਰਦੇ ਆ।
ਹੂੰ
ਕਿਤੇ ਕੁਛ ਉਹਨਾਂ ਨੂੰ ਲੱਗੇ ਕਿ ਯਾਰ ਇੱਥੇ ਸ਼ਬਦ ਇਹ ਗਲਤ ਵਰਤ ਗਿਆ, ਮੈਨੂੰ ਉਸ ਵੇਲੇ ਟੋਕ ਦਿੰਦੇ। ਤੁਸੀਂ ਵੀ ਕਈ ਵਾਰ ਨੋਟ ਕੀਤਾ ਹੋਣਾ, ਮੈਨੂੰ ਉਹ ਪੈ ਜਾਂਦੇ ਨੇ ਕਿ ਆਹ ਸ਼ਬਦ ਤੂੰ ਇੱਥੇ ਆਹ ਵਰਤ ਗਿਆ, ਤੈਨੂੰ ਇਹ ਕਰਨਾ ਚਾਹੀਦਾ ਸੀਗਾ।
ਬਿਲਕੁਲ, ਹਾਂਜੀ। ਹੂੰ ਹੂੰ
ਮੈਂ ਮੋਹਰੋਂ ਕਹਿੰਦਾ ਹੁੰਦਾ ਚਲੋ ਕੋਈ ਨਹੀਂ ਪਾਪਾ, ਅੱਗੇ ਤੋਂ ਧਿਆਨ ਰੱਖੂੰਗਾ।
ਧਿਆਨ ਰੱਖੂੰਗਾ।
ਉਹ ਯਾਰ ਇਹਨਾਂ ਦੇ ਘਰਦਿਆਂ ਨੂੰ ਵੀ ਨਹੀਂ ਸ਼ਰਮ।
ਹੂੰ
ਤੁਸੀਂ ਕੀ ਇਹਨਾਂ ਨੂੰ ਨਿਆਣੇ ਦੇਖੋ, ਤੁਸੀਂ ਕਿਉਂ ਨਹੀਂ ਨਿਆਣਿਆਂ ਤੇ ਸਖਤਾਈ ਹੋ ਸਕਦੀ ਜੀ?
ਬਿਲਕੁਲ। ਜੀ।
ਤੁਸੀਂ ਤੂੰ ਆਪਣੇ ਘਰਦਿਆਂ ਦੇ ਵਿੱਚ ਬਹਿ ਕੇ ਦੀਪਿਕਾ ਕੁੜੀ ਆ ਕਿੱਦਾਂ ਵੀਡੀਓ ਆਪਣੀਆਂ ਦੇਖਦੀ ਹੋਵੇਗੀ, ਇਹਦੇ ਘਰ ਦੇ ਕਿੱਦਾਂ ਦੇਖਦੇ ਹੋਣਗੇ, ਰਿਸ਼ਤੇਦਾਰ ਨੇ, ਭੈਣ ਭਰਾ ਨੇ, ਯਾਰ ਦੋਸਤ ਨੇ, ਕਿ ਹਰ ਵੇਲੇ ਮਤਲਬ ਕਿ ਇਹ ਘਰ 'ਚ ਵੀ ਅਸ਼ਲੀਲਤਾ ਹੀ ਫੈਲਾਉਂਦੇ ਇਦਾਂ ਦੀਆਂ ਗੱਲਾਂ ਕਰ ਕਰਕੇ।
ਹੂੰ ਬਿਲ ਜੀ। ਬਿਲਕੁਲ।
ਸੋ ਪਰਿਵਾਰ ਵੀ ਕਿਤੇ ਨਾ ਕਿਤੇ ਵੱਡੇ ਪੱਧਰ ਤੇ ਜ਼ਿੰਮੇਵਾਰ ਹੈ ਜੀ।
ਜੀ।
ਰਹੀ ਗੱਲ ਹੁਣ ਮਾਫੀਆ ਦੀ, ਮਾਫੀ ਇੱਕ ਦੀ ਨਹੀਂ ਜੀ, ਮਾਫੀਆਂ ਤਾਂ ਬਹੁਤਿਆਂ ਦੀ ਆ ਗਈ।
ਹੂੰ
ਇੱਕ ਆ ਪ੍ਰੀਤ ਜੱਟੀ ਆ, ਇੱਕ ਆ ਪੂਜਾ ਸੰਘਾ ਵੀ, ਇਹ ਵੀ ਮੈਂ ਹੁਣੇ ਸੁਣੀ ਸੀ ਪ੍ਰੋਗਰਾਮ ਇੱਕ।
ਬਹੁਤ ਜ਼ਿਆਦਾ ਨੇ। ਪ੍ਰੀਵ ਪੂਜਾ ਸੰਘਾ ਵੀ ਸ਼ਾਇਦ ਕਰ ਰਹੇ ਆ। ਜੀ ਜੀ। ਇੱਕ ਸੰਗਰੂਰ ਤੋਂ ਇੱਕ ਕਪਲ ਆ, ਉਹ ਵੀ ਬਹੁਤ ਗਲਤ ਵੀਡੀਓ ਬਣਾਉਂਦੇ ਨੇ।
ਬਿਲਕੁਲ ਜੀ ਬਿਲਕੁਲ।
ਜੀ।
ਇੱਕ ਮੈਂ ਆਪਾਂ ਫੋਨ 'ਚ ਇੱਕ ਸੇਵ ਕਰਕੇ ਮੈਂ ਰੱਖੀ ਆ, ਮਹਿਰੋਂ ਦੀ ਚੇਤਾਵਨੀ ਤੋਂ ਬਾਅਦ ਜਿਹੜੇ ਪੇਂਡੂ ਜੱਟ ਰਿਕਾਰਡਸ ਵਾਲਿਆਂ ਨੇ ਹੱਥ ਜੋੜ ਕੇ ਮਾਫੀ ਮੰਗੀ, ਵੀਡੀਓ ਡਿਲੀਟ ਕਰ ਗਏ।
ਹੂੰ ਹਾਂਜੀ। ਜੀ ਜੀ।
ਅੱਛਾ, ਕਹਿੰਦੇ ਕੀ ਆ ਜੀ, ਸਿਰ ਤੇ ਦਸਤਾਰਾਂ ਸਜਾਈਆਂ ਜੀ ਇਹਨਾਂ ਨੇ।
ਅੱਛਾ ਜੀ।
ਕਹਿੰਦੇ ਪਹਿਲਾਂ ਅਸੀਂ ਸਾਫ਼ ਸੁਥਰੀਆਂ ਵੀਡੀਓਜ਼ ਪਾਉਂਦੇ ਸੀਗੇ, ਖਰਚਾ ਨਹੀਂ ਸੀ ਜੁੜਦਾ।
ਹੂੰ।
ਅਸੀਂ ਸੋਚਿਆ ਗਲਤ ਵੀਡੀਓ ਚੱਲ ਪਾਵਾਂਗੇ, ਅਕਲ ਤੇ ਪਰਦਾ ਜਿਹਾ ਜਿਹੜਾ ਪੈ ਗਿਆ, ਸਾਨੂੰ ਕੁਝ ਪਤਾ ਨਹੀਂ ਲੱਗਾ। ਯਾਰ ਇਹ ਕਿੱਦਾਂ ਦਾ, ਹੁਣ ਪੈਸਿਆਂ ਦੀ ਲੋੜ ਤਾਂ ਸਾਨੂੰ ਵੀ ਆ।
ਬਿਲਕੁਲ।
ਸਾਡਾ ਦਿਲ ਨਹੀਂ ਕਰਦਾ ਅਸੀਂ hoshiarpur news ਨੂੰ punjab ਲੈਵਲ ਤੇ ਲੈ ਕੇ ਜਾਈਏ।
ਬਿਲਕੁਲ।
ਮੈਂ ਵੀ 10 ਬੰਦਿਆਂ ਦੀ ਟੀਮ ਰੱਖਾਂ, ਮੈਂ ਇਕੱਲਾ ਹੀ ਕਦੀ ਕੈਮਰਾ ਚਲਾਉਂਦਾ, ਕਦੀ ਕੁਛ ਕਰਦਾ, ਮੈਂ ਤੇ ਪ੍ਰੀਤ, ਹਨਾ।
ਹੂੰ। ਜੀ ਜੀ।
ਯਾਰ ਪੈਸੇ ਤਾਂ ਅਸੀਂ ਵੀ ਕਮਾਉਣਾ ਚਾਹੁੰਦੇ ਹਾਂ।
ਬਿਲਕੁਲ ਭਾਜੀ।
ਅਸੀਂ ਵੀ ਹੁਣ ਨੰਗ ਫੁੰਗ ਦਿਖਾਉਣ ਲੱਗ ਜਾਈਏ, ਅਸੀਂ ਪੁੱਠੀ ਸਿੱਧੀ ਬਕਵਾਸ ਕਰਨ ਲੱਗ ਜਾਈਏ, ਨੰਗੇ ਹੋ ਕੇ ਘੁੰਮਣ ਲੱਗ ਜਾਈਏ ਕੈਮਰਿਆਂ ਮੂਹਰੇ।
ਹੂੰ। ਜੀ। ਬਿਲਕੁਲ।
ਕਿ ਇਹ ਕੀ ਕੀ ਮਾਨਸਿਕਤਾ punjab ਦਾ ਯੂਥ ਆ, ਸੂਰਵੀਰਾਂ ਦੀ ਕੌਮ ਆ।
ਹੂੰ।
ਦਿੱਲੀ ਦੇ ਨਾਲ ਮੱਥਾ ਲਾਇਆ ਸੀ ਕਿਸਾਨੀ ਅੰਦੋਲਨ ਵੇਲੇ, ਪੰਜਾਬੀਆਂ ਨੇ ਹਿਲਾ ਕੇ ਰੱਖਤੀ ਸੀਗੀ ਸਰਕਾਰ, ਤੇ ਅੱਜ ਇਹ ਕਿੱਧਰ ਨੂੰ ਤੁਰੇ ਹੋਏ ਜੀ ਸਾਡੇ ਜਿਹੜੇ ਮੁੰਡੇ ਨੇ।
ਹੂੰ। ਬਿਲਕੁਲ।
ਮੈਂ ਤਾਂ ਹੀ ਕਹਿੰਦਾ ਕੋਈ ਨਾ ਕੋਈ ਕਾਨੂੰਨ ਕਾਇਦੇ ਮੁਤਾਬਕ ਕਾਰਵਾਈਆਂ ਜ਼ਰੂਰ ਹੋਣੀਆਂ ਚਾਹੀਦੀਆਂ ਜੀ।
ਹੂੰ।
ਮੈਂ ਇਕੱਲੀ ਇਹਨਾਂ ਦੀ ਗੱਲ ਨਹੀਂ ਕਰਦਾ, ਚਾਹੇ ਸਾਡੇ ਵਰਗੇ ਮੀਡੀਆ ਕਿਉਂ ਨਾ ਹੋਵੇ, ਜਿੱਥੇ ਗਲਤ ਆ ਤਾਂ ਅਸੀਂ ਗਲਤ ਆ ਜੀ, ਕਾਨੂੰਨ ਸਾਰਿਆਂ ਲਈ ਇੱਕ ਬਰਾਬਰ ਆ।
ਬਿਲਕੁਲ। ਹੂੰ। ਜੀ।
ਤਾਂ ਹੁਣ ਇਹ ਮਾਫੀਆਂ ਮੰਗਣ ਲੱਗ ਗਏ ਆ।
ਹੂੰ।
ਦੇਖੋ ਹੁਣ ਮੈਨੂੰ ਲੱਗਦਾ ਸਵਾਲ ਤੁਸੀਂ ਇੱਕ ਹੋਰ ਪੁੱਛੋਗੇ ਕਿ ਚੇਤਨ ਜੀ ਫਰਕ ਕਿੰਨਾ ਕੁ ਰਹੂਗਾ, ਕਿ ਬੰਦ ਹੋ ਜਾਣਗੀਆਂ ਵੀਡੀਓਜ਼?
ਹਾਂ, ਮੈਂ ਤਾਂ ਇਹ ਸਵਾਲ ਤੇ ਆ ਰਿਹਾ ਸੀਗਾ ਕਿ ਚੇਤਨ ਜੀ, ਇਸ ਚੀਜ਼ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਸੁਧਾਰ ਹੋਊਗਾ ਹੁਣ ਕੋਈ social media ਤੇ?
ਦੇਖੋ ਹੁਣ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਮਹਿਰੋਂ ਨੇ ਚੇਤਾਵਨੀ ਦਿੱਤੀ ਆ, ਕਈ ਉਹਦਾ ਵਿਰੋਧ ਵੀ ਕਰ ਰਹੇ ਨੇ, ਪਰ ਜ਼ਿਆਦਾ ਚਿਰ ਨਹੀਂ ਤਾਂ ਮੈਨੂੰ ਲੱਗਦਾ 2-4 ਮਹੀਨੇ 6 ਮਹੀਨੇ ਦਾ ਠੰਡ ਪੈ ਕੇ ਰੱਖੂਗੀ।
ਹਾਂ। ਜੀ। ਜੀ।
ਦੇਖੋ ਆਪਣੀ ਜ਼ਿੰਦਗੀ ਨੂੰ ਤਾਂ ਉਹ ਦਾਅ ਤੇ ਲਾ ਗਿਆ ਮਹਿਰੋਂ, ਪਰ ਇਹ ਸਮਾਜ ਦੇ ਵਿੱਚੋਂ ਥੋੜਾ ਬਹੁਤਾ ਗੰਦ ਆ ਜਿਹੜਾ ਸਾਫ਼ ਹੋ ਗਿਆ।
ਜੀ ਬਿਲਕੁਲ। ਹੂੰ।
ਪਰ ਮੈਨੂੰ ਲੱਗਦਾ ਕਿ ਜਿਹੜੇ ਹੋਰ ਬੁੱਧੀਜੀਵੀ ਨੇ, ਸਮਾਜ ਸੇਵੀ ਜਥੇਬੰਦੀਆਂ ਨੇ, ਕਿਸੇ ਵੀ, ਚਾਹੇ ਉਹ ਸਿੱਖ ਕੌਮ ਦੇ ਵਿੱਚ ਨੇ, ਚਾਹੇ ਉਹ ਤੇ ਹਿੰਦੂ ਕੌਮ ਦੇ ਵਿੱਚ ਨੇ, ਕ੍ਰਿਸਚੀਅਨ ਦੇ ਵਿੱਚ ਨੇ, ਮੁਸਲਿਮ ਸਮਾਜ ਦੇ ਵਿੱਚ ਨੇ, ਸਾਰਿਆਂ ਨੂੰ ਇਹਦੇ ਲਈ ਇਕਜੁੱਟ ਹੋ ਕੇ ਹੋਕਾ ਮਾਰਨਾ ਚਾਹੀਦਾ ਜੀ।
ਹੂੰ। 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 ਜੀ।
ਜਿਹੜੇ ਇਸ ਤਰ੍ਹਾਂ ਦਾ ਅਸ਼ਲੀਲਤਾ ਦਾ ਪ੍ਰਗਟਾਵਾ ਕਰਦੇ ਨੇ, ਸ਼ਿਕੰਜਾ ਕੱਸਣਾ ਚਾਹੀਦਾ ਜੀ।
ਹੂੰ। ਹੂੰ।
ਪਹਿਲਾਂ ਸਮਝਾਓ, ਇੱਕ ਅੱਧੀ ਵਾਰੀ ਮੰਨਦੇ ਤਾਂ ਠੀਕ ਆ, ਨਹੀਂ ਤਾਂ ਫਿਰ ਪੰਜਾਬੀ ਦੀ ਕਹਾਵਤ ਆ, ਜੇ ਟੇਢੇ ਸਿੱਧੀ ਉਂਗਲ ਨਾਲ ਘੇ ਨਾ ਨਿਕਲੇ, ਟੇਢੀ ਕਰਕੇ ਫਿਰ ਜੁੱਤੀ ਵੀ ਚੱਕੀ ਜਾ ਸਕਦੀ ਹੈ ਜੀ।
ਹੂੰ। ਤੇ ਟੇਢੀ ਕਰਨੀ ਜੀ।
ਕਾਨੂੰਨ ਮੁਤਾਬਕ ਕਾਰਵਾਈਆਂ ਇਹਨਾਂ ਤੇ ਕੀਤੀ ਜਾਵੇ, ਪਰ ਮੈਨੂੰ ਲੱਗਦਾ ਕਿ ਪਹਿਲਾਂ ਜੁੱਤੀਆਂ ਜਿਹੜੀਆਂ ਉਹ ਪਰਿਵਾਰਾਂ ਨੂੰ ਮਾਰਨ ਦਾ ਅਧਿਕਾਰ ਆ, ਪਰਿਵਾਰ ਸੁਧਾਰਨ ਤਾਂ ਜ਼ਰੂਰਤ ਨਹੀਂ ਪਊਗੀ ਕਿ ਮੁੜ ਕੇ ਇਸ ਤਰ੍ਹਾਂ ਉਹ ਦਿਖਾ ਸਕਣ ਜੀ।
ਬਿਲਕੁਲ। ਜੀ, ਬਹੁਤ ਬਹੁਤ ਧੰਨਵਾਦ ਚੇਤਨ ਜੀ।
ਧੰਨਵਾਦ ਪ੍ਰੀਤ ਜੀ।